ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਬੂਟਿਆਂ ਨੂੰ ਪਾਣੀ ਲਾਤਾ, ਹੁਣ ਇਹ 'ਚ ਬਾਜਰਾ ਬੀਜੀਏ, ਸਮਾਂ ਲੇਟ ਹੋ ਗਏ। ਹੁਣ ਇਹਨੇ ਬੱਤ ਆ ਜਾਣਾ ਪਰਸੋਂ ਚੌਥੇ ਤੱਕ, ਬਾਜਰਾ ਬੀਜਦੇ ਆ ਫਿਰ। ਐਤਕੀ ਕੱਖ ਨਹੀਂ ਬੀਜ ਹੋਏ ਹਲੇ। ਹੋਰ ਬੋਲੂ ਬਾਈ, ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ ਆ?
ਐਨ ਓਕੇ।
ਤਰੀਕ ਵੀ ਲੰਘ ਗਈ ਕੱਲ।
ਫੋਨ ਕਰ ਲੈਣਾ ਤਾਂ।
ਟਰਾਲੇ ਦੀ ਤਰੀਕ ਤੀ ਪਹਿਲੀ, 1 ਜੂਨ।
ਫੋਨ ਕਰਨਾ ਤਾਂ ਉਹਨਾਂ ਨੂੰ।
ਚੱਕਿਆ ਹੀ ਨਹੀਂ ਫੋਨ, ਮੈਸੇਜ ਕਰਿਆ ਤਾਂ ਅਜੇ ਜਵਾਬ ਦਿੱਤਾ ਨਹੀਂ।
ਹਾਂ।
ਇਹ ਤਾਂ ਜਾ ਕੇ ਹੀ ਆਉਣਾ ਪੈਣਾ।
ਤੈਂ ਲਿਖਾਉਣਾ ਦਾ ਵੀ ਜੇ ਲੱਖ ਦਾ ਤਾਂ 2 ਲੱਖ ਬਣਾਉਣਾ ਸੀ। ਫੇਰ ਬਣਾਉਣਾ ਦਾ ਉਹਨਾਂ ਨੇ।
ਉਹ ਟਾਈਮ ਤਾਂ ਲਾਏ ਦਿੰਦੇ ਆ, ਹੁਣ ਦੇਖਦਾ ਪਰਸੋਂ ਚੌਥੇ ਤੱਕ ਸ਼ੈੱਡ ਦਾ ਨਿਬੜ ਗਿਆ ਜਿੱਦਣ, ਉਹ ਤੋਂ ਬਾਅਦ ਗੇੜਾ ਮਾਰ ਕੇ ਆਉਂਦਾ, ਖਬਰਸਾਰ ਲੈ ਕੇ ਆਉਂਦਾ ਵੀ ਭਾਈ ਦੱਸੋ ਕਿਆ ਕਹਿੰਦੇ ਆ।
ਇਹ ਵੀ ਸਾਲਾ ਖਾਸੀ ਦੂਰ ਹੈ ਬੰਦਾ।
ਆਹੀ ਤਾਂ ਪੰਗਾ ਹੈ, 100 ਕਿਲੋਮੀਟਰ ਤੋਂ ਉੱਪਰ ਪੈ ਜਾਂਦਾ।
ਬੰਦਾ ਉਹੀ ਥੱਕ ਜਾਂਦਾ ਬੈਠਾ ਬੈਠਾ।
ਜਾਣਾ ਆਉਣਾ ਕਿਹੜੇ ਸੌਖਾ, ਜੇ ਨੇੜੇ ਹੋਵੇ ਤਾਂ ਮੋਟਰਸਾਈਕਲ 'ਤੇ ਦੂਏ ਦਿਨ ਚਲੇ ਜਾ।
ਚੱਲ ਬੰਦਾ ਫੇਰ ਵੀ ਉਹ ਹੈ, ਮੋਟਰਸਾਈਕਲ 'ਤੇ ਤਾਂ ਉਹੀ ਢੂਹੀ ਦੁਖਣ ਲੱਗ ਜਾਵੇ।
ਉਹੀ ਕਹਿੰਦਾ, ਉਹ ਜੇ ਨੇੜੇ ਹੋਵੇ ਬੰਦਾ ਦੋ ਗੇੜੇ ਮਾਰ ਆਵੇ। ਕਰੂੰਗਾ।
ਅੱਜ ਫੋਨ ਕਰ ਉਹਨਾਂ ਨੂੰ, ਕਹਿ ਭਾਈ।
ਫੋਨ ਤਾਂ ਚੱਕਦੇ ਨਹੀਂ, ਮੈਸੇਜ ਹੀ ਕਰਿਆ ਤਾਂ।
ਕਿ ਟਰੇਲਾ ਲੈਣ ਆਉਣਾ ਸੀ।
ਇੱਕ ਦਿਨ ਪਹਿਲਾਂ ਚੱਕਿਆ ਤਾਂ ਕਹਿੰਦਾ ਬਾਈ ਬਸ ਧਰਿਆ ਵਾ, ਕੋਈ ਗੱਲ ਨਹੀਂ।
ਹਾਂ।
ਮੈਂ ਕੋਈ ਗੱਲ ਨਹੀਂ, ਬਾਕੀ ਤਾਂ ਜਾ ਕੇ ਪਤਾ ਲੱਗੂ ਹੁਣ।
ਉਹ ਲਿਖਾ ਦੇਣਾ ਮਹੀਨਾ ਖੰਡ ਉਹਨਾਂ ਨੇ, ਤੂੰ ਦੇਖ।
ਮਹੀਨਾ ਖੰਡ ਲਈ ਵੀ ਮੈਨੂੰ ਉਮੀਦ ਆ।
ਮਹੀਨਾ ਤਾਂ ਲਿਖਾਏ ਦੇਣਾ, 20-25 ਦਿਨ ਤਾਂ ਲਿਖਾਏ ਦੇਣੇ ਉਹਨਾਂ ਨੇ।
ਚੱਲ ਆ ਵਿਹਲਾ ਨਹੀਂ ਹੈਗਾ, ਨਹੀਂ ਤਾਂ ਮੈਂ ਜਾ ਆਉਣਾ ਤਾਂ ਕੱਦਾ। ਗੇੜਾ ਮਾਰ ਆਉਣਾ ਤਾਂ ਉਹਨਾਂ ਕੋਲ।
ਹਲੇ ਲੋੜ ਨਹੀਂ ਨਾ, ਤੂੰ ਵੀ ਤਾਂ ਹੀ ਉਹ ਕਰੀ ਜਾਂਦਾ।
ਲੋੜ ਨਹੀਂ, ਇੱਧਰ ਤੇ ਟਾਈਮ ਨਹੀਂ ਲੱਗਦਾ ਯਾਰ, ਸਾਰੀ ਦਿਹਾੜੀ ਲੱਗ ਜਾਣੀ।
ਹਾਂ।
ਹੁਣ ਇੱਧਰ 4-5 ਦਿਨ ਦਾ ਕੰਮ ਆ।
ਇਹਨੂੰ ਵਾਹ ਕੇ ਤਾਂ ਪਾਣੀ ਛੱਡਣਾ ਦਾ।
ਨਾ ਨਾ, ਇੱਕਣੇ ਠੀਕ ਆ।
ਵਾਹ ਤੇ ਖੇਤ ਪਾਣੀ ਪੀ ਲੈਂਦਾ ਹੈ।
ਇੰਨਾ ਪੀ ਕੇ ਕੀ ਕਰਨਾ, ਬਾਜਰਾ ਬੀਜ ਦੇਣਾ ਪਰਸੋਂ ਚੌਥੇ ਨੂੰ। ਬਾਬੇ ਉੱਪਰ ਤੇ ਵਾਹ ਕੇ ਵਿੱਚੇ ਬੂਟੇ ਜਿਹੇ ਸਾਫ਼ ਕਰ ਦੂੰਗੇ ਨਾਲੇ।
ਮੈਂ ਕਹਿੰਦਾ 100 ਕੁ ਰੁਪਏ ਕਿਲੋ ਵਾਲਾ ਬੀਜੀ ਦੂਗਾ।
ਨਹੀਂ, ਮੈਂ ਦੂਆ ਲੱਤਾ ਵਾ 600 ਰੁਪਏ ਵਾਲਾ।
ਅੱਛਾ, ਮੈਂ ਤਾਂ 100 ਵਾਲਾ ਬੀਜਿਆ, ਬਹੁਤ ਵਧੀਆ ਬਾਜਰਾ।
ਉਹ ਹੋਇਆ ਹੁੰਦਾ, ਮੈਂ 600 ਵਾਲਾ ਲੱਤਾ ਵਾ, ਡੈਰੀ ਤੇ ਆਇਆ ਵਾ ਤਾਂ। ਹਾਂ। ਲੈ ਕੇ ਰੱਖ ਲਿਆ, ਗੱਬੇ ਗੱਬੇ ਬੀਜ ਦੇਣਾ, ਸਾਈਡਾਂ 'ਤੇ ਨਹੀਂ ਬੀਜੂੰਗਾ ਬੂਟਿਆਂ ਦੀ ਜੜ 'ਚ।
ਬਾਜਰਾ ਤਾਂ ਹੋ ਜਾਂਦਾ, ਵਿੱਚ ਮੱਕੀ ਮੁੱਕੀ ਸੁੱਟ ਲਵੇ ਨਹੀਂ ਸਾਲੀ।
ਮੱਕੀ ਨਹੀਂ ਹੁੰਦੀ, ਮੱਕੀ ਨੂੰ ਬੈਣਾ ਨੇ ਵੀ ਤੰਗ ਕਰਨਾ।
ਹਾਂ।
ਮੱਕੀ ਨਾਲੋਂ ਬਾਜਰਾ ਹੀ ਠੀਕ ਆ। ਹੋਰ ਫਿਰ?
ਬਸ ਠੀਕ ਆ, ਮੈਂ ਵੀ ਬੀਜਣਾ ਉੱਥੇ ਗੱਬੇ ਚਰੀ ਜੀ, ਤਿੰਨ ਕੁ ਕਿਆਰੇ ਮੱਕੀ ਬੀਜੀ ਤੇ ਉਹ ਜੰਮੀ ਨਹੀਂ।
ਮੱਕੀ ਦਾ ਤਾਂ ਪੰਗਾ ਹੀ ਯਾਰ।
ਹਾਂ, ਐਵੇਂ ਪੰਗਾ ਲੈ ਲਿਆ ਮੈਂ। ਜੇ ਬਾਜਰਾ ਚਰੀ ਉਹ ਸੁੱਟ ਤਾਂ ਚਰੀ ਬਹੁਤ ਵਧੀਆ ਖੜੀ ਆ, ਚਰੀ ਬਹੁਤ ਵਧੀਆ ਖੜੀ ਆ। ਉਹ ਦੇਖੀ ਜਿੰਮੂ ਨੇ ਬੀਜੀ ਹੋਈ ਆ, ਬਹੁਤ ਵਧੀਆ ਚਰੀ ਖੜੀ ਆ। ਰੇਹ ਪਾਉਣਾ ਮੈਂ ਪਾਇਆ ਕੋਈ ਆ ਕੁਛ ਨਹੀਂ ਇਹਦੇ ਵਿੱਚ ਹੁਣ। ਮੈਂ ਤਾਂ ਕਹਿੰਦਾ ਦੋ ਕਿਆਰੇ ਤਿੰਨ ਵੀ ਚਰੀ ਬੀਜ ਦੇ।
ਇਹ ਤਾਂ ਬਾਰ-ਬਾਰ ਚਰੀ ਬੀਜ ਦਿੰਦਾ।
ਹਾਂ, ਬਹੁਤ ਵਧੀਆ ਚਰੀ ਖੜੀ ਆ।
ਬਾਰ-ਬਾਰ ਚਰੀ ਹੋ ਜਾਣੀ।
60 ਰੁਪਏ ਕਿਲੋ ਵਾਲੀ ਆ ਨਾਲੇ।
60 ਵਾਲੀ ਤਾਂ ਹੈਗੀ ਆ। ਉਦਣ ਮੈਂ ਤੇ ਪੰਪ ਲੈ ਗਿਆ ਰੋਡਵੇਜ, ਮੈਂ ਕਰੀ ਵੀ ਤੀ ਝਟ ਪਟ ਅਰ ਸਨਕੋਰ। ਮੇਰੇ ਵੀ ਯਾਦ ਨਹੀਂ ਰਿਹਾ ਕਿਉਂਕਿ 10 ਦਿਨ ਹੋ ਗਏ ਤੇ ਕਰੀ ਨੂੰ। ਵੀ ਇਹਨੂੰ ਕਹਿ ਦੇਵਾਂ ਧੋ ਲਈ ਨਾ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿਹੜੀ ਸਪਰੇਅ ਕਰੀ ਵੀ, ਕੁਛ ਨਹੀਂ ਆਇਆ, ਪੰਪ ਚੱਕਿਆ ਲੰਘ ਗਿਆ। ਉਹਨੇ ਵੀ ਧੋਤਾ ਨਹੀਂ, ਜਾ ਕੇ ਉੱਕਣੀ ਸਪਰੇਅ ਕਰਤੀ ਤੇਰੀ ਉਹਦੇ ਪਰ, ਚਰੀ ਪਰ।
ਚਰੀ ਦੁੱਗਣੀ ਹੋ ਗਈ ਹੋਊਗੀ।
ਚਰੀ ਫੂਕਤੀ ਉੱਪਰ ਤੇ।
ਆਹੋ, ਫੂਕਣੀ ਹੋ, ਮੈਂ ਤਾਂ ਹੀ ਕਹਿੰਦਾ
ਕਹਿੰਦਾ ਯਾਰ ਚਰੀ ਫੂਕ ਹੋ ਗਈ। ਕਹਿੰਦਾ ਪੰਪ ਕਾਹਦੇ ਵਾਲਾ ਤਾ? ਮੈਂ ਕਿਹਾ ਝਟ ਪਟ ਵਾਲਾ ਤਾ। ਕਹਿੰਦਾ ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਂ ਕਿਹਾ ਧੋ ਤਾਂ ਲੈਣਾ
ਤਾ। ਚਾਹੀਦਾ ਜਾਂ ਚੀਜ਼ ਲੈ ਕੇ ਆਉਣਾ, ਉਹਨੂੰ ਧੋ ਤਾਂ ਸਹੀ।
ਤੇਰਾ ਗੰਨੇ ਗੁੰਨੇ ਕਰਨੇ ਫਿਰ ਜਿੱਕਣਾ ਮਰਜ਼ੀ ਕਰ ਹੁਣ ਜੇ ਪਨੀਰੀ ਚਰੀ ਪਰ ਕਰਨੀ ਉਹਨੂੰ ਧੋ।
ਫਿਰ ਤਾਂ ਜਿੱਕਣਾ ਮਰਜ਼ੀ ਕਰੀ ਜਾ। ਫੇਰ ਧੋ ਕੇ।
ਹਾਂ, ਮੈਂ ਤਾਂ ਘਰ ਜਾ ਕੇ ਪਹਿਲਾਂ ਸਰਫ ਨਾਲ ਧੋਣਾ ਜੇ ਕੋਈ ਵੀ ਪੰਪ ਆ। ਯਾਨੀ ਧੋ ਕੇ ਮੈਂ
ਇੰਨਾ ਤਾਂ ਨਹੀਂ, ਮਾੜਾ ਜਿਹਾ ਪਾਣੀ ਮਾਰਦੇ, ਇੰਨੇ 'ਚ ਫਰਕ ਪੈ ਜਾਂਦਾ।
ਧੋ ਕੇ ਰੱਖਦਾ ਮੈਂ, ਕਿਉਂਕਿ ਜੇ ਮੂਹਰੇ
ਨਾਲੀ 'ਚ ਹੁੰਦਾ, ਬੁੱਕੀ ਵਿੱਚ ਹੁੰਦਾ ਵਿੱਚ।
ਪਾਣਾ ਹੁੰਦਾ ਜੇ ਤਾਂ ਫਿਰ ਊਂ ਵੀ ਉਹ ਕਰ ਦਿੰਦਾ ਹੈ, ਉਹਦੇ ਵਿੱਚ ਵੀ ਝਾੜ ਦਿੰਦਾ, ਪੱਤੇ ਪੁੱਤੇ ਉਹ ਕਰ ਦਿੰਦਾ।
ਹੋਰ ਅੱਜ ਫਿਰ ਜਾਣਾ ਰੋਪੜ, ਲਿਆਉਣੀ ਦਵਾਈ, ਸਪਰੇਅ ਕਰਨੀ ਕੱਲ ਨੂੰ ਮੈਂ।
ਨਾਲੇ ਤੇ ਪਰਸੋਂ ਚੌਥੇ ਪਾਈ ਸੀ ਨਾ, ਕਿਹੜੀ ਲਿਆਉਣੀ ਆ?
ਮੈਂ ਗੰਨੇ ਵਾਸਤੇ ਤੈਨੂੰ ਦੱਸ ਦੇਣੀ ਤਿੰਨ ਚਾਰ ਸਪਰੇਆਂ, ਹੁਣ ਲੰਘ ਗਿਆ, ਹੁਣ ਫੰਗੀ ਸਾਈਡ ਕਰਦੀ ਏ, ਹੁਣੀ ਟਾਈਮ ਆ। ਹੁਣ ਵੀ ਗੰਨਾ ਐਡਾ ਐਡਾ ਹੋ ਗਿਆ ਸਿਰ ਜਿੱਡਾ, ਉੱਪਰ ਆ ਕੇ ਹੀ ਪੰਪ ਕਰ ਹੋਣੀ ਹੈ।
ਨਾ, ਮੇਰਾ ਤਾਂ ਛੋਟਾ ਛੋਟਾ।
ਤੇਰੇ ਛੋਟਾ, ਮੇਰੇ ਲੰਘ ਗਿਆ, ਆਹ ਛੋਟਾ।
ਮੇਰਾ ਉੱਪਰ ਹੋ ਗਿਆ, ਉਹ
ਆਹ ਮੇਰਾ ਛੋਟਾ ਏ, ਉਹ ਦੋ ਗੰਨੇ ਉੱਪਰ ਲੰਘ ਗਏ। ਮੈਂ ਕਰ ਦਵਾਂ, ਹੁਣੀ ਟਾਈਮ ਆ, ਫੇਰ ਨਹੀਂ ਹੋਣੀ ਹੈਗੀ।
ਜਾਣਾ ਤਾਂ ਹੈਗਾ ਮੈਂ ਅੱਜ।
ਚੱਲ ਦੇਖਦੇ ਆ ਫਿਰ।
ਚੱਲ ਦੇਖ ਲੈਂਦੇ।
ਠੀਕ ਆ।
ਚੱਲ ਠੀਕ ਆ।
ਮੈਂ ਭਰ ਚੱਲਿਆ, ਥੋੜਾ ਜਿਹਾ ਰਹਿ ਗਿਆ ਇੱਕ ਕਿਆਰਾ, ਕਰ ਦੇਣੀ ਬੰਦ ਫਿਰ। ਲੈ ਵੀ ਮਿਸਤਰੀ ਪਹੁੰਚ ਚੁੱਕੇ ਆ ਸਾਰੇ ਹੀ, ਹੈਂ। ਲੱਗ ਗਏ ਆਪਣੇ ਆਪਣੇ ਕੰਮ। ਸਲੇਬ ਦਾ ਅੱਜ ਫੇਰ ਲੈਂਟਰ ਪਾਈਏ ਦੂਈ ਦਾ। ਹਾਂ ਬੇ, ਹਾਂ, ਉਹ ਪਈ ਆ ਨਰੋਈ ਗਈ। ਬਾਕੀ ਅੱਜ ਇਹਨਾਂ ਨੂੰ ਬਾੜੇ 'ਚ ਭੇਜੀਏ ਬਾਪੂ। ਆਹ ਰੁਲਦੇ ਪਏ ਇੱਥੇ। ਕਦੇ ਪਹਿਲਾਂ ਸੋਚਿਆ ਤਾਂ ਇੱਥੇ ਲਾਉਂਗੇ, ਫੇਰ ਮੁੱਕਰ ਗਏ। ਹੁਣ ਇਹ ਟੋਚਨ ਪਾ ਕੇ ਵਿਚਾਰੇ ਉੱਧਰ ਚੱਲੇ ਬਾੜੇ 'ਚ। ਚੱਲ ਲਾਈਏ ਟਿਕਾਣੇ ਇਹਨਾਂ ਨੂੰ। ਹੈਂ? ਕਿੱਥੇ? ਉਹਦਾ ਚੰਗੇ ਨਹੀਂ ਲੱਗਣੇ। ਲਾ ਤਾਂ ਦਈਏ ਇੱਥੇ। ਹੈਂ? ਸੜਕ ਦੇ ਲਾਗ ਕਿੱਥੇ ਰੱਖ ਹੋਣੇ ਉੱਥੇ? ਗਾਹਾਂ ਪਿਆ ਦੇਣੇ ਬਾੜੇ 'ਚ, ਫੇਰ ਖਿੱਚ ਕੇ ਕਰ ਦੂੰਗੇ ਹਾਂ ਇਹਨੂੰ ਇੱਧਰ ਉੱਧਰ। ਚਲੋ, ਇਦਾਂ ਨਹੀਂ ਲਿਆ ਟੋਚਨ। ਪਾ ਫਿਰ। ਬਣਾ ਰਸਤਾ ਕਲੀਅਰ, ਲੈ ਕੇ ਚੱਲੀਏ ਇਹਨਾਂ ਨੂੰ।
ਲਹਿਰੇ ਮਾਰਦਾ ਹੋਊਗਾ ਪਿੱਛੇ। ਇੱਥੇ ਰੱਖਣਾ ਤਾ ਉਹਦਾ। ਮਾਰਦਾ ਹਾਕ। ਰੱਖ ਦੇ ਨੀਚੇ ਕੇ ਸਰਨੇ ਤੋਂ। ਅੱਗੇ ਨੂੰ ਕਰ ਲੈ ਪਰਾਂ ਨੂੰ। ਬਸ।
ਬਾਲੇ ਕਰਕੇ ਘੱਟ ਘਿਸ ਰਿਹਾ ਹੈ। ਟੋਚਰ ਵੀ ਨਿਕਲ ਚੱਲਿਆ। ਹਾਂ, ਉੱਥੇ ਨਹੀਂ ਚਾਹੀਦਾ। ਹਾਂਜੀ, ਇਹ ਕੀ ਕਰ ਛੱਡਿਆ ਹੈ?
ਤੇਰੀ ਗਲਤੀ ਨਹੀਂ, ਜਦ ਤੱਕ ਦੇਖਦਾ ਨਹੀਂ।
ਮੇਰੀ ਕੀ ਗਲਤੀ ਆ? ਉਹ ਬਾਬੇ, ਹੁਣ ਦੋਹੇ ਪਾਸੇ ਤੇ। ਮੈਂ ਪਹਿਲਾਂ ਇਹਦੇ ਕੋਲ ਤੇ ਕਢਾਉਂਦਾ ਤਾ, ਜਦੋਂ ਨੂੰ ਉਹ ਆ ਗਿਆ ਅੱਗੇ। ਬਾਈ ਕੀ ਆ? ਕਰ ਲਓ ਅੱਗੇ, ਫੇਰ ਡਾਈ ਲਾਉਂਦੇ ਅਸੀਂ। ਚਲੋ ਕਰੋ। ਫਸ ਗਿਆ ਤਾਂ। ਕਰ ਦੇ ਵੀਰੇ ਸਾਡਾ ਹੀ।
ਲਓ ਜੀ, ਲਾਤਾ ਦੂਏ ਗੇਟ ਨੂੰ ਸ਼ੁਰੂ। ਇਹਨੂੰ ਵੀ ਪੱਲਾ ਲਾ ਦਈਏ। ਹੋ ਜਾਣਾ ਅੱਜ ਐਨ ਬਿਲਕੁਲ ਬੰਦ ਐਨ। ਇਹ ਪਏ ਆ ਵੱਡੇ ਵੇ ਦੇ, ਬਾਕੀ ਕਰ ਦੇਣਾ ਘੰਟੇ ਚ ਸੋਨੀ ਨੇ ਐਨ ਤਿਆਰ, ਰੈਡੀਮੇਡ। ਉਧਰ ਚੱਲਦਾ ਅਲਮਾਰੀ ਦਾ ਕੰਮ ਜਿਹੜੀ ਰਹਿੰਦੀ ਆ, ਉਹਦੇ ਚ ਤਿੰਨ ਖਾਨੇ ਪਾਉਣੇ ਆ। ਦੇਖ ਨੀ ਕਿੱਥੇ ਕੁ ਆਉਣਾ ਦੂਆ ਲੈਂਟਰ ਸੋਨੀ ਨਾ। ਸੁੱਖਾ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇਹਦੇ ਵੀ ਜ਼ਿਆਦਾ ਪਾਤੇ ਤਾਂ ਗੇੜ।
ਹਾਂ, ਵੱਧ ਫਿਰ ਆਹ ਦਰਵਾਜ਼ੇ ਦਾ ਵੀ ਦੇਖਣਾ ਨਾ, ਸੈਂਟਰ ਕਰਤਾ ਦੋਵਾਂ ਦਾ, ਉਹ ਬੰਦਾ ਘੱਟ ਦਾ ਪਾਇਆ।
ਉਹ ਤਾਂ ਚੱਲ ਘੱਟੇ ਚਾਹੀਦਾ ਨੀਵੀਂ ਵਾਲਾ ਤਾਂ।
ਹਾਂ, ਇਹ ਜਾਣੀ ਕਿ ਇੱਕ ਤਾਂ ਉੱਚਾ ਕਰ ਲਿਆ ਦੋ ਤੇ, ਆਹ ਉੱਪਰ ਵਾਲਾ ਪੂਰਾ ਜੋ ਨਿਸ਼ਾਨ ਪਰ ਆਉਂਦਾ ਤੇ ਦਰਵਾਜ਼ਾ ਵਿੱਚ ਫੜਦਾ ਇਹਦੇ।
ਬਸ ਠੀਕ।
ਸਲੈਬ ਦੇ ਥੱਲੇ। ਅੱਗੇ ਜਾ ਇੱਕ ਫੜਾ ਹੋਰ।
ਹੈਂ?
ਇਹ ਲਾਣਾ ਬਸ।
ਬਸ ਲਾ ਲਾ ਬੋਰਡ, ਕੋਈ ਨਹੀਂ।
ਲਾ ਦੂੰਗਾ ਤੇ ਕਰ। ਸੈੱਟ ਹੋ।
ਪਾ ਦੀ ਇਹਦੇ ਪਰ ਫਿਰ।
ਬਸ ਸਲੈਬ ਪਾ ਦੇਣੀ, ਫਿਰ ਗੇਟ ਪਰ ਵੀ ਲਾ ਕੇ ਹੋਰ ਕੰਮ ਕਰਨੀ ਕੋਈ।
ਉਹ ਕਰ ਲੂਗਾ ਉਧਰ ਸਲੈਬ ਦੀ ਤਿਆਰੀ।
ਹੈਂ? ਆਹੋ, ਉੱਪਰ ਵਾਲੀਆਂ ਦੀ, ਹਾਂ।
ਉਧਰ ਸਲੈਬ ਦੀ ਤਿਆਰੀ ਨਹੀਂ।
ਇਹਨਾਂ ਦਾ ਨਿਬੜ ਜੂਗਾ, ਫਿਰ ਇੱਟ ਰਹਿ ਜੂਗਾ।
ਆ ਟੁੱਟੇ ਭਾਂਜੇ ਜੀ ਕੰਮ ਨਿਬੜ ਜੂ।
ਹਾਂ। ਉਹ ਪਾਉਣਾ ਜਿੱਥੇ ਬੜਾ ਜਾ, ਉਹ ਪਿਆ
ਉਹ ਵੀ ਕਰ
ਉਹ ਗਿਆ, ਉਹ ਨਹੀਂ ਬੜਾ।
ਹੈਂ? ਹਾਂ, ਉਹ ਵੀ ਕਰਨਾ। ਕੋਈ ਨਹੀਂ, ਹੋ ਜਾਣਾ ਸਭ ਦਾ ਵਾਰੀ ਵਾਰੀ ਸਿਰ। ਹੌਲੀ ਹੌਲੀ ਟਾਈਮ ਹੋਣਾ ਬਾਬੇ ਦਾ ਹਰੇਕ ਦਾ।
ਹਾਂਜੀ, ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਨਿੰਮ ਦੀ ਜੜ ਵਿੱਚ ਨਾ ਉਹ ਬਣਾ, ਰੇਤਾ ਜਿਹਾ ਇੱਧਰ ਨੂੰ ਖਿੱਚ ਦੇ ਇਹ। ਹਾਂ, ਮਾੜਾ ਜਿਹਾ ਰੇਤਾ ਹਟਾ ਦੇ। ਤੇ ਬਚਾਉਣੀ ਆਪਾਂ ਨੇ ਇਹ। ਇਹਨੇ ਆਪਾਂ ਨੂੰ ਛਾਵਾਂ ਕਰਨੀ ਆ ਸਾਰੇ ਵਿਹੜੇ 'ਚ। ਇਹਦੀ ਛਾਵਾਂ ਕਹਿ ਲੈ, ਓਟੀਏ ਨੂੰ ਛਾਵਾਂ, ਇੱਧਰ ਸਾਰੇ ਘਰ ਨੂੰ ਛਾਵਾਂ ਰਹਿਣੀ ਆ।
ਛਾਵਾਂ ਚਾਹੀਏ।
ਨਾ ਨਾ, ਪਿਛਲੇ ਸਾਲ ਲਾਈ ਤੀ, ਬਚ ਗਈ, ਬਚਾਉਣੀ ਆ ਚਾਹੇ ਕੁਝ ਵੀ ਹੋ ਗਿਆ ਤਾਂ। ਬਚ ਗਈ ਹੁਣ ਤਾਂ ਚੱਲ। ਨਾ ਨਾ, ਬਚੀ ਵੀ ਉਹ ਆ। ਸੋਹਣੀ ਹੋਇਆ ਹੀ ਫੇਰ ਵੀ। ਪਾਪਾ ਯਾਰ, ਇਹਨਾਂ ਦੇ ਜੜ ਚ ਕੱਢ ਦੇ, ਇਹਨੂੰ ਪਾਣੀ ਪਾ ਦਾਂਗੇ ਅੱਜ। ਆ ਜੜ ਵਿੱਚੋਂ ਰੇਤਾ ਜਿਹਾ ਹਟਾ ਦੇ ਬਸ, ਜਿਹੜਾ ਪਾਣੀ ਪਾ ਦਈਏ ਇਹਨੂੰ। ਹਾਂ, ਉੱਪਰ ਨੂੰ ਖੇਡ ਦੇ ਰੇਤਾ ਉਧਰ ਨੂੰ ਇਹ। ਹਾਂ ਬਸ, ਫਿਰ ਇਹਨੂੰ ਪਾਣੀ ਪਾ ਦਾਂਗੇ। ਹਾਂ, ਜੜ ਚੋਂ ਰੇਤਾ ਹਟਾ ਦੇ। ਹਾਂ, ਛੱਡ ਦੇ ਬਸ। ਕਰ ਦੇ ਪਰਾਂ ਨੂੰ। ਆ ਚੱਕ ਦੇ, ਹਾਂ। ਟੋਆ ਪਾ ਦੀਂ ਬਾਅਦ ਚ ਮਾੜਾ ਜਿਹਾ ਜੜ ਚ, ਪਾਣੀ ਦੀ ਬਾਲਟੀ ਪਾ ਦੇ ਇੱਕ। ਸਰੋਂ ਦਾ ਤੇਲ ਪਾਏ ਤੇ ਫਰਕ ਆ ਨੇਰੂ ਚ, ਹੈਂ?
ਹਾਂ, ਤਿਲਕਣ ਹੋ ਜਾਂਦੀ ਜ਼ਿਆਦਾ।
ਉਹੀ ਦੇਖਦਾ ਮੈਂ। ਤਿਲਕਣ ਕਰੀ ਪਈ ਇਹਦੇ ਫਿਰ।
ਹਾਂ, ਘਰ ਦੇ ਕਹਿੰਦੇ ਤੁਹਾਡੇ ਵੀ ਉਹ ਰੱਖਿਓ, ਪਲੇਨ ਜਿਹੀ ਰੱਖਿਓ, ਜ਼ਿਆਦਾ ਨਾ ਖੁਰਦਰਾ ਜਿਹਾ ਨਾ ਹੋਵੇ।
ਨਾ ਨਾ, ਠੀਕ ਹੈ, ਪਲੇਨ ਸਾਫ਼ ਹੋ ਜਾਂਦਾ।
ਹਾਂ।
ਪਾਣੀ ਪੂਣੀ ਕਰੇ ਤੇ।
ਬਿਲਕੁਲ।
ਕਰਤੀ ਕੋਰਾਂ ਦੀ ਇਹਦੀ।
ਹੋਰ, ਹੋਰ, ਉਹ ਵੀ ਹੋ ਗਿਆ, ਉਹ ਵੀ ਹੋ ਗਿਆ ਉੱਧਰ। ਬਾਹਰ ਨਾ ਪੈ ਜਾਊ।
ਆ ਪਾ ਦੇ, ਉਹ ਪਾ ਦੇ ਜਿਹੜਾ ਰਹਿੰਦਾ।
ਕਿਹੜਾ?
ਉਹ ਹੋ ਜੂ।
ਕਿਹੜਾ? ਉਹ ਹਾਂ, ਹਾਂ, ਉਹਦੀ ਚੁਗਾਈ ਕਰਕੇ।
ਇਕੱਠਾ ਹੀ ਪਾ ਦੂੰਗੇ ਫਿਰ।
ਹਾਂ।
ਇਹਦੀ ਸੈਟਿੰਗ ਕਰ ਦੇ।
ਕਰਕੇ ਨਾ ਯਾਨੀ ਕਿ ਉਹ ਪਾ ਕਰਕੇ ਰੈਡੀ, ਆਪਾਂ ਇੱਟਾਂ ਉੱਟਾਂ ਲਾਉਣ ਹੋ ਜਾਣਾ।
ਹਾਂ, ਹਾਂ।
ਨਵੇਂ ਦੀ ਗੱਲ। ਇਹ ਹੋ ਗਿਆ 2, 30 ਇੰਚ ਦੇ ਬਾਅਦ ਵੱਢੀਏ ਵਾਲੇ ਆਪਾਂ 30 ਦੇ। ਨਹੀਂ ਕਿ ਹੋਰ
ਬਾਲੇ ਹੈ ਨਹੀਂ ਹੋਰ, ਛੋਟੇ ਪਏ ਹੋਣੇ।
ਡੰਡੇ ਡੁੰਡੇ ਟੁੱਟੇ ਵੀ ਬਹੁਤ ਆ ਰਹੇ।
ਬਾਲੇ ਵੀ ਟੁੱਟੇ ਵੀ ਪਏ ਹੋਣਗੇ।
ਆਪਣੇ ਕੋਲ ਪਿਆ ਡੰਡੇ ਵਾਲਾ, ਤਾਂ ਮਿੰਟ ਲਾਉਣਾ, ਝਾੜੂ ਕਰਾ ਕੇ। ਅੱਛਾ, ਜਿਹੜੀ ਆ।
ਕਿਹੜਾ?
ਉਹ ਡੰਡੇ ਵਾਲਾ ਫੇਰ ਨਹੀਂ ਹੈਗਾ।
ਅੱਛਾ, ਉਹਨੇ ਬਾਲੇ ਪੜ ਦੇਣੇ।
ਹਾਂ।
ਸੈਂਟਰ 'ਚ ਰੱਖ, ਕਿੱਥੇ ਸੈਂਟਰ ਆ?
ਇਹ ਹੈਗਾ ਇਹ 29.5। ਇਹ 29.5। ਇੱਧਰ।
ਇਹਨੂੰ ਸੈਂਟਰ 'ਚ ਰੱਖ ਨਾ, ਜਿੱਥੇ ਟੀਨ ਨੇ ਆਉਣਾ ਉਹਨਾਂ ਨੇ।
ਹਾਂ, ਉਹ ਤਾਂ ਰੱਖ ਲੈਣੀ ਆ।
ਇੱਥੇ ਰੱਖ। 2 ਫੁੱਟ ਪਰ ਰੱਖ ਲੈਣਾ ਇੱਥੇ ਆਪਣਾ। ਲੋ ਜੀ, ਰਸੋਈ ਦੀਆਂ ਕਾਂਸਾਂ ਤਾਂ ਬਣਾਤੀਆਂ ਮਿਸਤਰੀ ਨੇ ਚਮਕ ਚਮਕ। ਪੱਥਰ ਲਾਉਣ ਦੀ ਲੋੜ ਨਹੀਂ, ਕਾਲਾ ਪੱਥਰ ਲੱਗ ਗਿਆ ਕਿ। ਹਾਂ, ਉਹੀ ਪੱਥਰ ਲਾਉਣਾ।
ਮੇਰੇ ਭਾਈ 7 ਸਾਲ ਹੋ ਗਏ ਸਲੈਬ ਨੂੰ, ਅਨੇਕ ਉੱਤੇ ਬਾਅਦ।
ਲਓ ਜੀ, ਬਣਾਤੀ ਸੋਨੀ ਨੇ ਰੋਪੜ ਵਾਲੀ ਜੇਲ੍ਹ। ਐ ਸੋਨੀ, ਮੈਂ ਰੋਪੜ ਵਾਲੀ ਜੇਲ੍ਹ ਬਣਾਤੀ ਐਨ। ਹੁਣ ਇਹ ਜਾਲੀ ਇੱਥੇ ਦੀ ਹੈ ਜੀ, ਤਿਆਰ ਹੋ ਗਈ ਇਹ ਵੀ। ਬਾਹਰ ਤੇ ਤਾਂ ਜੇਲ੍ਹ ਹੀ ਲੱਗਦੀ ਆ ਇਹ, ਐਡੇ ਐਡੇ ਗੇਟ ਆ।
ਬੜੀ ਵੱਢ ਹੋ ਗਈ। ਸਰ ਗਿਆ, ਟੋਟੇ ਟੂਟੇ ਪਾ ਕੇ ਸਾਰੇ ਦਿੱਤਾ। ਨਾ, ਨਾ, ਠੀਕ ਆ। ਪੂਰਾ ਹੀ ਹੋਣਾ ਚਾਹੀਦਾ, ਸਰ ਗਿਆ ਬਸ। ਉੱਥੇ ਲਾ ਦੇਣੀ ਇਹ ਮਸ਼ੀਨ ਦੇ ਆਲੇ ਦੁਆਲੇ, ਉਹ ਦੂਜੀ ਟੀਨ ਲਾ ਦੇਣੀ ਜਿਹੜੀ ਉਹ ਪਈ ਆ, ਉਹ ਮਸ਼ੀਨ ਦੇ ਆਲੇ ਦੁਆਲੇ ਲਾ ਦੇਣੀ ਕੱਖ ਖਿੜਨੇ ਤੇ। ਉਧਰ ਕੰਸ ਦਾ ਕੰਮ ਚੱਲਦਾ ਜੀ, ਜਿਹੜੀ ਰਹਿੰਦੀ ਸੀ। IPL ਦੇਖਿਆ ਵਾ, ਹੁਣ ਉੱਠਿਆ ਸੁੱਤਾ। ਉੱਪਰ ਛੱਤੀ ਦਾ ਸਰੀਆ, ਉੱਧਰ ਰਸੋਈ ਚ ਉੱਪਰ ਛੱਤੀ ਪਾਤੀ ਉਹਦੀ, ਬੰਨ੍ਹਤਾ। ਹਾਂ ਸੁੱਖੇ, ਉਧਰਲਾ ਗੇਟ ਤਾਂ ਐਂ ਲੱਗਦਾ ਜਿਵੇਂ ਰੋਪੜ ਵਾਲੀ ਜੇਲ੍ਹ ਹੁੰਦੀ ਆ। ਉਹ ਬਾਬੇ, ਉਹੀ ਚੀਜ਼ ਲੱਗਦੀ ਆ।
ਮੈਨੂੰ ਪਤਾ ਨਹੀਂ ਕਿਹਨੇ ਕਿਹਾ ਸੀ ਭੈਣੇ। ਕਹਿੰਦਾ ਬਾਈ ਇਹਨੂੰ ਮੈਂ ਬੰਦ ਕਰ, ਮੈਂ ਕਿਹਾ, ਕਹਿੰਦਾ ਚਮਕ ਬਹੁਤ ਪੈਂਦੀ ਹੈ, ਕਹਿੰਦਾ ਉੱਧਰ ਕਿਉਂ ਨੇ? ਮਾੜਾ ਜਿਹਾ ਚਕੰਨੇ ਕਰਨੇ ਨੂੰ ਮੈਂ।
ਨਾ, ਰੰਗ ਕਰਨਾ ਉਹਨੂੰ।
ਧੁੱਪਾਂ ਵਿੱਚ ਜਿਹੜਾ ਲੰਘ ਫਿਰ ਮੈਂ ਔਖਾ ਹੋ ਜਾਂਦਾ।
ਮੈਂ ਤਾਂ ਆਪ ਦੇਖਿਆ ਉਹਨੂੰ ਰੰਗ ਕਰਾਉਂਦਾ, ਕੱਲ੍ਹ ਨੂੰ ਬਿੰਦੂ ਨੂੰ ਕਹਿੰਦਾ ਵੀ ਰੰਗ ਕਰ ਇਹਨੂੰ।
ਉਹਨੂੰ ਕਹੇ ਤੇ ਭਾਈ ਪੈਸੇ ਅਸੀਂ ਦੇ ਦੂੰਗੇ, ਰੰਗ ਕਰ ਦੋ।
ਹਾਂ, ਹਾਂ, ਬਿੰਦੂ ਨੂੰ ਕਹਿਣਾ ਵੀ ਕਰ ਰੰਗ ਆ ਜਾ। ਕਰਦਾ ਉਹਨੂੰ ਫੋਨ ਵੀ ਕੱਲ੍ਹ ਦੀ ਦਿਹਾੜੀ ਲਾ ਕੇ ਜਾ। ਇੱਧਰ ਹੀ ਸਰੀਏ ਆ ਇਹ।
ਨਾਲੇ
ਫਿਰ ਰਸੋਈ ਦੇ ਆ। ਲਓ ਜੀ, ਮਸ਼ੀਨ ਨੂੰ ਲੱਗੇ ਲਾਉਣ। ਦੇਖਦੇ ਆ ਕਿਆ ਕਹਿੰਦੀ ਆ ਸੁਰਾਖ। ਜੌਨ ਡੀਅਰ।
ਥੱਲੇ ਨੂੰ ਕੀ ਰੱਖਣੀ ਆ?
ਦੇਖ ਲੈ, ਬਰਾਬਰ ਜੇ ਕਰ ਲਾ ਬਸ। ਲਾ ਕੇ ਦੇਖ ਕਿੰਨਾ ਕੁ ਫਰਕ ਆ ਉੱਪਰ ਵੀ। ਹਾਂ, ਬਸ ਠੀਕ ਆ ਉਰੇ। ਵਾਹ, ਬਹੁਤ ਇੰਨੀ ਕੁ। ਬਸ ਠੀਕ ਆ। ਹਾਂਜੀ।
ਮੰਨ ਗਿਆ। ਐਂਡ 'ਚ ਹੀ ਜਾ ਕੇ ਮੰਨਿਆ ਹੈ ਨਾ। ਜਦ ਸੋਨੀ ਨੇ ਸਿਰ ਮਾਰਤਾ ਵੀ ਨਹੀਂ ਆਉਣ ਨਹੀਂ। ਜਦ ਮੰਨਿਆ। ਬਸ ਬਹੁਤਾ ਟਾਈਟ ਨਾ ਕਰੀਂ। ਬਸ ਠੀਕ ਆ, ਇਹਦੇ ਵੀ ਕਿਹੜੇ ਲੋਡ ਪੈਣਾ। ਜਦ ਤੱਕ ਸਿਰ ਮਾਰਿਆ ਵੀ ਨਹੀਂ, ਬਸ ਜਦੇ ਮੰਨ ਗਿਆ, ਦੇਖ ਲੈ। ਕਹਿੰਦਾ ਹੁਣ ਠੀਕ ਆ।
ਜਾਇਓ।
ਬਣਾਤੀ ਹੈ ਨਾ?
ਹਾਂ।
ਕਹਿੰਦਾ ਮਰਦਾ ਭੁੱਖਾ ਹੈ। ਉਹੀ ਥੋੜੋ ਕਿਹਾ ਤਾਂ ਉਹਨੇ। ਉਹ ਚਮਕੀਲੇ ਦਾ ਗੀਤ ਉਹੀ ਥੋੜੋ ਹੈ।
ਕਿਹੜਾ ਬਾਈ?
ਨਾ, ਸਦੀਕ ਦਾ, ਸਦੀਕ ਦਾ। ਕਹਿੰਦਾ ਜਰਦੇ ਬਿਨ ਮਰਦਾ। ਉਹ ਨਹੀਂ।
ਜਰਦਾ ਤਾਂ ਨਾਲ ਜੱਟ ਦੇ ਬੜੀਆਂ ਤੱਕੀਆਂ।
100 ਸਾਲ ਦਾ ਬੱਚਾ।
ਨਾ, ਨਾ, ਗੀਤ ਆ, ਕਹਿੰਦਾ ਜਰਦੇ ਬਿਨ ਮਰਦਾ, ਕਹਿੰਦਾ ਬਚਦਾ ਨਜ਼ਰ ਨਹੀਂ ਆਉਂਦਾ। ਉਹ ਗੱਲ ਕਰਦਾ ਮੈਂ।
ਕਿੰਨਾ ਟਾਈਮ ਹੋ ਗਿਆ?
6 ਵੱਜ ਗਏ। ਆ ਵੜਦੇ, ਇੱਕ ਥੱਲੇ ਰਹਿ ਗਿਆ। ਉਹ ਥੱਲੇ। ਨਾ ਵੀ ਲਾਤੀ ਸੋਨੀ ਨੇ ਚਾਦਰ ਉਹ ਥੱਲੇ। ਹਾਂ, ਪੇਂਟ ਮਰਾਉਣਾ ਕੱਲ੍ਹ ਨੂੰ ਯਾਰ, ਬਾਹਰ ਬਹੁਤ ਔਖਾ ਹੈ, ਪਿੱਛੇ ਚੱਲਣਾ ਹੈ ਪੈਂਦਾ ਗਲੀ ਵਿੱਚ। ਚਮਕ ਪੈਂਦੀ ਹੈ। ਪੇਂਟ ਮਰਾਉਂਦਾ ਉਹਨੂੰ ਕੱਲ੍ਹ ਨੂੰ। ਕਿਹਾ ਬਿੰਦੂ ਨੂੰ, ਚੱਕਿਆ ਹੀ ਨਹੀਂ ਉਹਨੇ ਫੋਨ।
ਬਿੰਦੂ ਦਾ ਫੋਨ ਖਰਾਬ, ਉਹਨੂੰ ਪਤਾ ਨਹੀਂ ਲੱਗਦਾ।
ਤਾਂ ਹੀ ਫਿਰ ਹੈਲੋ ਹੈਲੋ ਜੀ ਕਰੀ ਗਿਆ, ਨਾ ਗੱਲ ਹੋਈ ਨਾ ਵਾਸਤਾ।
ਫੋਨ ਖਰਾਬ ਉਹਦਾ।
ਚੱਲ।
ਕੱਲ ਪੱਤੇ ਫੋਨ, ਜਿੰਨੇ ਫੋਨ ਦੇ ਪੱਤੇ ਤੇ ਸਾਰੇ ਤਾਂ ਕੱਲੇ ਕੱਲੇ ਚੱਕੀ ਫਿਰਦਾ। ਮੈਨੂੰ ਕਹਿੰਦਾ ਲੱਕੀ ਕੋਲ ਲੈ ਜਾ, ਮੈਂ ਉਹਨੂੰ ਆਪੇ ਲੈ ਜੀ।